ਉਹ ਪਿੰਡਾਂ ਦੇ ਵਿੱਚ ਕੱਲ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਉਸ ਤੋਂ ਬਾਅਦ ਜਿਹੜੇ ਨਤੀਜੇ ਆਏ, ਪਿੰਡ ਸਾਹਨੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਜਿਹੜੇ ਸਰਪੰਚ ਸਾਹਿਬ ਨੇ ਉਹ ਧੰਨਵਾਦੀ ਦੌਰਾ ਕਰਨ ਜਾ ਰਹੇ ਆ ਪਿੰਡ ਵਾਸੀਆਂ ਦਾ ਧੰਨਵਾਦ ਕਰਨ ਦੇ ਲਈ। ਅੱਜ ਪਹਿਲਾਂ ਗੁਰੂ ਸਾਹਿਬ ਦਾ ਜਿਹੜਾ ਓਟ ਆਸਰਾ ਰਿਹਾ, ਗੁਰੂ ਘਰ ਨਤਮਸਤਕ ਹੋਏ ਆ ਤੇ ਉਸ ਤੋਂ ਬਾਅਦ ਅੱਜ ਪਿੰਡ ਵਾਸੀਆਂ ਕੋਲ ਜਾਣਗੇ ਘਰ ਘਰ, ਜਿੱਥੇ ਵੋਟ ਮੰਗਣ ਗਏ ਸੀ, ਅੱਜ ਉਹਨਾਂ ਦਾ ਧੰਨਵਾਦ ਕਰਨ ਲਈ ਜਾ ਰਹੇ ਆ। ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਕੱਲ ਜਿਹੜੀ VOTING ਹੋਈ ਆ, ਕਿਸ ਤਰ੍ਹਾਂ ਦੇ ਨਤੀਜੇ ਆਏ ਆ, ਕਿੰਨੀ ਲੀਡ ਹੋਈ ਤੁਹਾਡੀ?
ਕੱਲ ਜਿਹੜੀ VOTING ਹੋਈ ਆ ਸਾਡੇ ਪਿੰਡ ਦੇ ਵਿੱਚ, ਬੜੀ ਸ਼ਾਂਤਮਈ ਤਰੀਕੇ ਨਾਲ VOTING ਹੋਈ ਆ। ਸਾਰੇ ਪਿੰਡ ਦੇ ਵੋਟਰਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ, ਬੜੇ ਸ਼ਾਂਤਮਈ ਤਰੀਕੇ ਨਾਲ ਕੰਮ ਚੱਲਿਆ। ਕਿਸੇ ਨੇ ਕੋਈ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਥੋੜ੍ਹੀ ਮੋਟੀ ਗੱਲ ਹਰ ਪਿੰਡ ਦੇ ਵਿੱਚ ਹੁੰਦੀ ਰਹਿੰਦੀ ਆ, ਪਰ ਇਸ ਤੋਂ ਇਲਾਵਾ ਕੋਈ ਜ਼ਿਆਦਾ ਕੋਈ ਸਾਨੂੰ ਪਰੇਸ਼ਾਨੀ ਪ੍ਰੋਬਲਮ ਨਹੀਂ ਆਈ। ਅਤੇ ਮੈਨੂੰ ਪਿੰਡ ਦੇ ਲੋਕਾਂ ਨੇ ਇੱਕ ਵੱਡੀ ਲੀਡ ਨਾਲ, ਕਿਉਂਕਿ ਅੱਸੀ ਵੋਟਾਂ ਦੀ ਲੀਡ ਦੇ ਨਾਲ ਮੈਨੂੰ ਜਿਹੜਾ ਹੈਗਾ ਆ ਜਿਤਾਇਆ ਅਤੇ ਮੈਨੂੰ ਸਰਪੰਚ ਬਣਾਇਆ ਅਤੇ ਮੈਨੂੰ ਇਹ ਮਾਣ ਬਖਸ਼ਿਆ।
ਇਹ ਤਾਂ ਹੁਣ ਲੋਕਾਂ ਨੇ ਚੋਣ ਕੀਤੀ ਹੈ ਕਿ ਸਰਪੰਚ ਤੋਂ ਪਹਿਲਾਂ ਇੱਕ ਐਡਵੋਕੇਟ ਵੀ ਹੋ, ਪਿੰਡ ਦੇ ਮਸਲੇ ਕਿਸ ਤਰ੍ਹਾਂ ਨੇ, ਕਿਸ ਤਰ੍ਹਾਂ ਹੱਲ ਕਰਾਓਗੇ?
ਪਿੰਡ ਦੇ ਦੇਖੋ ਕਈ ਮਸਲੇ ਜਿਹੜੇ ਹੈਗੇ ਆ, ਸਭ ਮੇਰੇ ਤੋਂ ਪਹਿਲਾਂ ਜਿਹੜੇ ਸਰਪੰਚ ਆਏ ਨੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਆਪਣੇ ਮੁਤਾਬਕ ਹੱਲ ਕਰਨ ਦੀ, ਪਰ ਮੇਰੇ ਬਣਨ ਤੋਂ ਬਾਅਦ ਜੋ ਮੈਂ ਸਮੱਸਿਆਵਾਂ ਜਿਹੜੀਆਂ ਸਮਝਦਾ ਮੁੱਖ ਨੇ ਪਿੰਡ ਦੀਆਂ, ਉਹ ਪਿੰਡ ਦੇ ਲਾਂਘੇ ਦੀ ਸਮੱਸਿਆ, ਕਿਉਂਕਿ ਸਾਡਾ ਪਿੰਡ ਦੋ ਪਾਸੇ ਐਸ ਜੀ ਟੀ ਰੋਡ ਦੇ।
ਸਰਪੰਚ ਸਾਹਿਬ, ਤੁਹਾਡਾ ਘਰ ਵੀ ਪਰਲੇ ਪਾਸੇ ਆ, ਪਿੰਡ ਵਾਸੀਆਂ ਨੂੰ ਜਦੋਂ ਰਾਤ ਬਰਾਤੇ ਲੋੜ ਪਊ ਵੀ ਹਾਂ ਸਰਪੰਚ ਨੂੰ ਮਿਲਣਾ, ਤੇ ਕ੍ਰੋਸਿੰਗ ਦਾ ਬਹੁਤ ਔਖਾ ਅਸੀਂ ਦੇਖ ਰਹੇ
ਨਹੀਂ ਦੇਖੋ, ਸਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ। ਸਾਡੇ ਪਿੰਡ ਦੇ ਲੋਕ ਅਸੀਂ ਅਕਸਰ ਹੀ ਇੱਧਰ ਅਤੇ ਸਾਡੇ ਸਾਰਾ ਪਿੰਡ ਉੱਧਰ ਉਹ ਤੁਰਦੇ ਫਿਰਦੇ ਰਹਿੰਦੇ, ਸਾਨੂੰ ਆਦਤ ਆ ਸਾਨੂੰ ਆਦਤ ਬਣੀ ਹੋਈ ਆ, ਬਟ ਇਸੇ ਸਮੱਸਿਆ ਦੇ ਹੱਲ ਲਈ ਤਾਂ ਲਾਂਘੇ ਦੀ ਗੱਲ ਕਰ ਰਹੇ ਹਾਂ ਨਾ ਜੀ ਅਸੀਂ।
ਹਾਂ। ਜੀਟੀ ਰੋਡ ਆ, ਫਿਰ ਵੀ ਸਮੱਸਿਆ ਤਾਂ ਹੈ।
ਇਸੇ ਸਮੱਸਿਆ ਦਾ ਹੱਲ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ
ਹੁਣ ਸਰਕਾਰੀ ਸਰਕਾਰਾਂ ਦੇ ਦੁਆਰ ਪਹੁੰਚੋਗੇ, ਲਿਖੀ ਜਾਊ।
ਤੇ ਪਹੁੰਚ ਕੇ ਉਹਨਾਂ ਨੂੰ ਸਾਰੀ ਸਮੱਸਿਆ ਤੋਂ ਜਾਣੂ ਕਰਾਵਾਂਗੇ। ਸਾਨੂੰ ਜੇ ਕਿਤੇ ਇਹਦੀਆਂ ਫੋਟੋਗ੍ਰਾਫਸ ਖਿੱਚ ਕੇ ਜਾਂ ਕਿਸੇ ਅਧਿਕਾਰੀ ਨੂੰ ਇੱਥੇ ਬੁਲਾ ਕੇ ਦਿਖਾਉਣਾ ਪਿਆ, ਉਹਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਹੈਗੇ ਛੋਟੇ ਛੋਟੇ ਬੱਚੇ ਇਹ ਦੋ ਰੋਡਸ ਨੂੰ ਕ੍ਰੋਸ ਕਰਕੇ ਸਕੂਲ ਜਾਂਦੇ ਆ, ਕਿਸ ਤਰ੍ਹਾਂ ਉੱਧਰ ਲੋਕ ਡੈਰੀ 'ਤੇ ਆਉਂਦੇ ਆ, ਕਿਸ ਤਰ੍ਹਾਂ ਉਹਦੇ ਕੋਲ ਗੁਰਦੁਆਰਾ ਸਾਡੇ ਪਿੰਡ ਇੱਕ ਹੈ, ਕਿਸ ਤਰ੍ਹਾਂ ਉੱਧਰ ਲੋਕ ਗੁਰਦੁਆਰਾ ਸਾਹਿਬ ਆਉਂਦੇ ਆ, ਜਾਂ ਇੱਧਰਲੇ ਲੋਕਾਂ ਦੀਆਂ ਜ਼ਮੀਨਾਂ ਉੱਧਰ ਨੇ, ਕਿਸ ਤਰ੍ਹਾਂ ਪਾਰ ਕਰਕੇ ਉੱਧਰ ਆਪਦੇ ਟਰੈਕਟਰ ਲੈ ਕੇ ਉਹਨਾਂ ਨੂੰ ਕਿੰਨੀ ਦੂਰ ਤੋਂ ਘੁੰਮਣਾ ਪੈਂਦਾ, ਜੇ ਜੋ ਮੋਟਰਸਾਈਕਲ ਕਿਸ ਤਰ੍ਹਾਂ ਉਹ ਪਾਰ ਕਰਕੇ ਉੱਧਰ ਆਪਣੀ ਜ਼ਮੀਨਾਂ ਜਾਂ ਖੇਤੀ ਦੇ ਕੰਮਾਂ ਸੰਬੰਧ 'ਚ ਜਾਂਦੇ ਨੇ। ਦੋਨੋਂ ਪਾਸੇ ਪ੍ਰੋਬਲਮ ਆ ਰਹੀ ਹੈ, ਇਸ ਚੀਜ਼ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਤੁਹਾਡੇ ਤੇ ਭਰੋਸਾ ਜਤਾਇਆ?
ਮੈਂ ਪਿੰਡ ਵਾਸੀਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਬਹੁਤ ਜ਼ਿਆਦਾ ਕਿ ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ, ਮੈਨੂੰ ਮਾਣ ਬਖਸ਼ਿਆ, ਤੇ ਮੈਂ ਨਾਲ ਹੀ ਨਾਲ ਯਕੀਨ ਇਹ ਵੀ ਦਿਵਾਉਣਾ ਚਾਹੁੰਦਾ ਉਹਨਾਂ ਨੂੰ ਕਿ ਜੋ ਉਹਨਾਂ ਨੇ ਮੇਰੇ ਤੇ ਭਰੋਸਾ ਪ੍ਰਗਟਾਇਆ, ਪੰਜ ਸਾਲ ਦੇ ਵਿੱਚ ਮੇਰੀ ਜਿਹੜੀ ਆ ਪੁਰਜੋਰ ਕੋਸ਼ਿਸ਼ ਇਹ ਰਹਿ- ਰਹਿਣੀ ਆ ਕਿ ਮੈਂ ਉਹਨਾਂ ਦੇ ਭਰੋਸੇ ਦਾ ਮੁੱਲ ਮੋੜ ਸਕਾਂ ਤੇ ਜਿਹੜੇ ਵੀ ਕੰਮ ਨੇ ਵਿਕਾਸ ਦੇ ਹੋਣ ਜਾਂ ਜੋ ਵੀ ਕੰਮ ਨੇ ਜਾਂ ਪਿੰਡ ਦੇ ਲੋਕਾਂ ਦੁੱਖ ਸੁੱਖ ਸ਼ਾਮਲ ਹੋਣਾ, ਪਿੰਡ ਦੇ ਲੋਕਾਂ ਦੀਆਂ ਹੋਰ ਪਰੇਸ਼ਾਨੀਆਂ ਨੇ, ਉਹਨਾਂ ਨੂੰ ਮੈਂ ਮੇਰੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂ।
ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਜਿੱਤ ਹੋਈ ਆ ਮਨਦੀਪ ਸਿੰਘ ਦੀ।
ਬਹੁਤ ਵਧੀਆ ਜਿੱਤ ਹੋਈ ਹੈ ਜੀ। ਮੈਂ ਪੰਜ ਵਾਰਡ ਨੰਬਰ ਇੱਕ ਤੋਂ ਆ। ਮੈਂ ਸਰਬਸੰਮਤੀ ਨਾਲ ਚੁਣਿਆ ਗਿਆ। ਮੇਰੇ ਵੋਟਰਾਂ ਦਾ ਇੱਕ ਨੰਬਰ ਦੇ ਦਾ ਤੇ ਸਪੋਰਟਰਾਂ ਦਾ ਧੰਨਵਾਦ ਕਰਦਾ ਔਰ ਪਿੰਡ ਵਾਸੀਆਂ ਦੇ, ਪਿੰਡ ਵੋਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਵਾਸੀਆਂ ਨੇ ਇੱਕ ਫਤਵਾ ਦਿੱਤਾ ਮਨਦੀਪ ਸਿੰਘ ਦੇ ਹੱਕ 'ਚ। ਕੀ
ਮਨਦੀਪ ਸਿੰਘ ਦੇ ਹੱਕ 'ਚ ਅਸੀਂ ਸਾਰੇ ਜਾਣੇ ਫਤਵਾ ਦਿੰਦੇ ਹਾਂ ਜੀ। ਜਿੱਤ ਦੀ ਸਾਨੂੰ ਖੁਸ਼ੀ ਹੋਈ ਬਹੁਤ। ਵਾਹਿਗੁਰੂ ਜੀ ਕਾ ਖਾਲਸਾ।
ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਇਹੀ ਹੈ ਜੀ, ਦੇਖੋ ਸਾਡਾ ਮਨਦੀਪ ਸਿੰਘ ਜਿੱਤੇ ਬਹੁਤ ਵੋਟਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਆ ਪਿੰਡ ਦਾ ਸਾਰਿਆਂ ਦਾ ਜੀ।
ਕੀ ਨਾਮ ਆ ਜੀ?
ਬਲਵਿੰਦਰ ਕੌਰ।
ਕਿਹੜੇ ਵਾਰਡ ਨੰਬਰ ਤੋਂ ਜਿੱਤੇ ਜੀ?
ਛੇ ਨੰਬਰ ਵਾਰਡ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਵਾਰਡ ਨਿਵਾਸੀਆਂ ਨੂੰ?
ਵਾਰਡ ਨੂੰ ਇਹੀ ਕਹਿਣਾ ਕਹਿੰਦੇ ਜੋ ਵੀ ਕੰਮ ਕਰਨੇ ਵੀ ਆਪਣਾ ਸਹਿਯੋਗ ਨਾਲ ਕਰੀਏ, ਪਿੰਡ ਦੇ ਨਾਲ, ਸਰਪੰਚ ਦੀ ਸਹਿਮਤੀ ਨਾਲ ਕਰੀਏ, ਵੀ ਕੰਮ ਸਾਰੇ ਵਿਕਾਸ ਨਾਲ ਹੋਣ, ਸਹੀ ਹੋਣ ਕੰਮ ਸਾਰੇ।
ਸੋ ਤਸਵੀਰਾਂ ਦੇਖ ਸਕਦੇ ਹੋ, ਸਾਹਨੀ ਪਿੰਡ ਦੇ ਵਿੱਚ ਅੱਜ ਜਿਹੜਾ ਇਹ ਜਿੱਤ ਦਾ ਜਸ਼ਨ ਵੀ ਮਨਾਇਆ ਜਾ ਰਿਹਾ, ਉੱਥੇ ਹੀ ਜਿਹੜਾ ਪਿੰਡ ਦੇ ਵਿੱਚ ਅੱਜ ਜਿਹੜਾ ਧੰਨਵਾਦੀ ਦੌਰਾ ਵੀ ਕੀਤਾ ਜਾ ਰਿਹਾ, ਜਿੱਥੇ ਕਿ ਐਡਵੋਕੇਟ ਮਨਦੀਪ ਸਿੰਘ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਅੱਜ ਪਿੰਡ ਦੇ ਲੋਕਾਂ ਦਾ ਜਿਹੜਾ ਧੰਨਵਾਦ ਕਰਨ ਜਾਣਗੇ।
ਬਾਬਾ ਬੈਠੋ ਬੈਠੋ, ਮੈਂ ਆਉਣਾ।
ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.